ਮੈਨੂੰ ਨਹੀਂ ਪਤਾ, ਮੈਂ ਤੇਰੇ ਬਿਨਾਂ ਮਰ ਜੂਗੀ। ਹੁਣੀ ਮੇਰੇ ਘਰ ਐ ਟਾਈਮ ਰਿਸ਼ਤਾ ਭੇਜ, ਜਿਹਨੂੰ ਮਰਜ਼ੀ ਕਹਿ, ਜਿਹਨੂੰ ਮਰਜ਼ੀ ਭੇਜ, ਪਰ ਤੂੰ ਰਿਸ਼ਤਾ ਭੇਜ। ਤੂੰ ਗੱਲ ਨੂੰ ਮੈਨੂੰ ਸਮਝ।
ਆਹੀ ਪਿਆਰ ਸੀ ਤੇਰਾ? ਤੂੰ ਤਾਂ ਕਹਿੰਦੀ ਸੀ ਉਮਰਾਂ ਤੱਕ ਸਾਥ ਨਿਭਾਉਂਗੀ, ਹੁਣ ਛੇਤੀ ਛੱਡ ਕੇ ਵੀ ਤੁਰ ਗਈ।
ਆਹ ਕੀ ਕਰਨ ਲੱਗੇ ਹੋ ਤੁਸੀਂ? ਛੱਡੋ ਇਹਨੂੰ। ਉਹ ਤਾਂ ਨਿਆਣਾ ਗਾ, ਉਹ ਤਾਂ ਫਿਰ ਵੀ ਨਿਆਣਾ ਬੱਜੂ, ਉੱਤੋਂ ਦੀ ਪੀਤੀ ਹੋਈ ਆ ਹੈ। ਤੁਹਾਨੂੰ ਸਾਰੇ ਕਹਿਣਗੇ, ਨਾਲੇ ਤੁਹਾਨੂੰ ਇਹ ਪਤਾ ਗਾ ਵੀ ਵਿਆਹ ਗਾ ਕੁੜੀ ਦਾ ਹੈ।
ਲੈ ਉਹੀ ਬਸ, ਲੈ ਦੱਸ, ਕਿਤੇ ਇਹ ਤਾਂ ਨਹੀਂ ਹੈਗਾ ਗਾ ਵੀ ਤੇਰਾ ਰਿਸ਼ਤਾ ਕਰੀ ਜਾਂਦੇ ਆ ਹੈਂ?
ਕਿੰਨਾ ਕੁ ਟਾਈਮ ਮੈਂ ਤੈਨੂੰ ਏਦਾਂ ਲੁੱਕ ਲੁੱਕ ਕੇ ਮਿਲਦੀ ਰਹੂੰਗੀ? ਮੈਨੂੰ ਨਹੀਂ ਪਤਾ, ਘਰੇ ਗੱਲ ਤੋਰ ਆਪਣੇ, ਮੇਰੇ ਘਰ ਰਿਸ਼ਤਾ ਭੇਜ। ਮੈਨੂੰ ਨਹੀਂ ਇਹ ਗੱਲਾਂ ਚੰਗੀਆਂ ਲੱਗਦੀਆਂ, ਲੁੱਕ ਲੁੱਕ ਕੇ ਮਿਲਣਾ।
ਜਿਹੜੇ ਹਿਸਾਬ ਨਾਲ ਮੇਰੀ ਰਹਿਣੀ ਸਹਿਣੀ ਆ, ਮੈਨੂੰ ਤਾਂ ਨਹੀਂ ਲੱਗਦਾ ਤੇਰਾ ਬਾਪੂ ਮੇਰੇ ਨਾਲ ਰਿਸ਼ਤਾ ਕਰ ਦੂਗਾ। ਪਰ ਰਹੀ ਗੱਲ, ਮੈਂ ਇੱਕ ਵਾਰੀ ਭੇਜ ਕੇ ਦੇਖ ਲੂੰਗਾ, ਜੇ ਮੰਨਦੇ ਆ ਤਾਂ ਠੀਕ ਹੈ, ਨਹੀਂ ਭਜਾ ਕੇ ਲੈ ਜਾਊਂਗਾ। ਆਹੀ ਹੱਲ ਆ।
ਭਜਾ ਕੇ? ਮੇਰੇ ਵੀਰੇ ਪਤਾ ਕਿੰਨੇ ਭੈੜੇ ਨੇ, ਵੱਢ ਕੇ ਨਹਿਰ 'ਚ ਤੇਰ ਦੇਣਗੇ ਮੈਨੂੰ, ਬੈਲੀਆਂ ਲਾਣਾ ਵੱਜਦਾ ਸਾਡਾ। ਕਿਉਂ ਇੰਨੀ ਛੇਤੀ ਭੂਤ ਵੀ ਉਤਰ ਗਿਆ ਆਸ਼ਕੀ ਦਾ? ਡਰ ਗਿਆ ਹੁਣ? ਭਜਾਉਣਾ ਤਾਂ ਬੜੀ ਦੂਰ ਦੀ ਗੱਲ ਐ, ਤੂੰ ਤਾਂ ਪਹਿਲਾਂ ਹੀ ਹਾਰ ਮੰਨ ਲਈ, ਮੂੰਹ ਲਮਕਾ ਲਿਆ। ਚੱਲ ਚੰਗਾ, ਹੁਣ ਮੈਂ ਜਾਨੀ ਆਂਗੀ, ਬਾਅਦ ਚੋਂ ਲੇਟ ਹੋ ਜੂ ਐਵੇਂ, ਫਿਰ ਭਾਬੀ ਬੋਲੂਗੀ ਘਰੇ ਜਾ ਕੇ।
ਦੋ ਮਿੰਟ ਤਾਂ ਬਹਿ ਜਾ, ਹੁਣ ਤਾਂ ਆਏ ਆ ਹਜੇ ਯਾਰ। ਊਈਂ ਅੱਚ ਵੀ ਕਰਨ ਲੱਗ ਜਾਂਦੀ, ਆਉਣੀ ਬਾਅਦ ਚੋਂ ਆ, ਪਹਿਲਾਂ ਜਾਣ ਜਾਣ ਕਰਨ ਲੱਗ ਗਈ।
ਯਾਰ ਭਾਬੀ ਨੇ ਬੋਲ ਦੇਣਾ ਮੈਨੂੰ, ਲੇਟ ਕਿਉਂ ਹੋ ਗਈ, ਫਿਰ ਕੀ ਕਹੂੰਗੀ ਮੈਂ?
ਚੱਲ ਠੀਕ ਆ, ਮਰਜ਼ੀ ਆ ਤੇਰੀ।
ਚੱਲ ਠੀਕ ਆ।
ਠੀਕ ਆ, ਓਕੇ।
ਓਕੇ।
ਪਰ ਵਧੀਆ ਹੋ ਗਿਆ ਸੀ ਜੀ।
ਹਾਂ ਵੀਰੇ, ਸਬਰ ਤਾਂ ਵਧੀਆ।
ਚਲੋ ਵਧੀਆ ਹੋਇਆ। ਲੈ ਚਾਹ ਆ ਗਈ।
ਦੇਖ ਵੀਰੇ, ਅਸੀਂ ਤਾਂ ਐਂ ਕਹਿੰਦੇ ਸੀਗੇ, ਤੁਹਾਨੂੰ ਪਤਾ ਹੀ ਹੈ ਹਨਾ, ਬਾਪੂ ਮੇਰਾ ਮੰਜੇ ਤੇ ਪਿਆ ਤੇ ਮਾਂ ਸਾਡੀ ਹੈ ਨਹੀਂ, ਇਸ ਕਰਕੇ ਫਿਰ ਵੀਰੇ ਵਰਗਿਆਂ ਦਾ ਸਾਰਾ ਕੁਝ ਮੈਂ ਹੀ ਕਰਦੀ ਆ ਹਨਾ।
ਹੂੰ। ਠੀਕ ਹੈ ਜੀ।
ਤੇ ਅਸੀਂ ਹੁਣ ਬਾਹਲਾ ਰੌਲਾ ਤਾਂ ਨਹੀਂ ਪਾਉਂਦੇ ਵੀ ਲੋਕਾਂ ਦਾ ਤੁਹਾਨੂੰ ਪਤਾ ਹੀ ਹੈ, ਨਜ਼ਰ ਵੀ ਬਹੁਤ ਛੇਤੀ ਲੱਗਦੀ ਹੈ ਇਹਨਾਂ ਚੀਜ਼ਾਂ ਨੂੰ, ਲੋਕਾਂ ਦਾ ਬੋਲਣ ਲੱਗਿਆਂ ਦਾ ਪਤਾ ਹੀ ਨਹੀਂ ਲੱਗਦਾ, ਵੀ ਤਾਂ ਕਰਕੇ ਸਿੱਧਾ ਅਸੀਂ ਅੱਜ ਸ਼ਗਨ ਪਾਉਣ ਹੀ ਆ ਗਏ।
ਹੂੰ। ਨਹੀਂ ਚਲੋ ਕੋਈ ਗੱਲ ਨਹੀਂ ਜੀ, ਚੰਗਾ ਹੀ ਆ, ਅੱਜ ਕੱਲ੍ਹ ਟਾਈਮ ਖਰਾਬ ਨੇ।
ਉਹ ਮੈਂ ਕਿਹਾ ਬੁਲਾ ਲੈਂਦੀ ਕੁੜੀ ਨੂੰ।
ਭਾਬੀ, ਮੈਂ ਨਹੀਂ ਅਜੇ ਵਿਆਹ ਕਰਾਉਣਾ, ਮੈਂ ਨਹੀਂ ਜਾਣਾ ਅਜੇ।
ਲੈ ਦੱਸ, ਕਮਲੀ ਹੋਈ ਐ? ਇੰਨਾ ਵਧੀਆ ਰਿਸ਼ਤਾ ਆਇਆਗਾ ਹੈ। ਕੋਈ ਗੱਲ ਨਹੀਂ, ਵਿਆਹ ਤਾਂ ਤੇਰਾ ਕਰਨਾ ਹੀ ਸੀ, ਅੱਜ ਨਹੀਂ ਤਾਂ ਕੱਲ। ਐਵੇਂ ਤੂੰ ਟੈਨਸ਼ਨ ਲਈ ਜਾਂਦੀ ਆ, ਕੁਛ ਨਹੀਂ ਹੁੰਦਾ। ਇੱਕ ਵਾਰੀ ਮਿਲ ਤਾਂ ਸਹੀ ਉਹਨਾਂ ਨੂੰ, ਕੁਛ ਨਹੀਂ ਹੁੰਦਾ, ਐਵੇਂ ਨਾ ਟੈਨਸ਼ਨ ਲੈ। ਚੱਲ ਤੂੰ ਖੜੀ ਹੋ, ਆ ਜਾ, ਆ ਸਿਰ ਤੇ ਚੁੰਨੀ ਲੈ ਲਾ।
ਹੋਰ ਕੰਮ ਧੰਦਾ ਵਧੀਆ ਚੱਲੀ ਜਾਂਦਾ?
ਹਾਂਜੀ ਬਾਈ ਜੀ, ਬਹੁਤ ਵਧੀਆ ਚੱਲੀ ਜਾਂਦਾ ਜੀ।
ਚਲੋ ਇੰਨਾ ਹੀ ਹੁੰਦਾ। ਲਓ ਆ ਆ ਗਈ ਸਾਡੀ ਕੁੜੀ। ਲੈ ਬਹਿ ਜਾ ਪੁੱਤ। ਬੜੇ ਲਾਡਾਂ ਨਾਲ ਪਾਲੀ ਅਸੀਂ, ਕੋਈ ਚੀਜ਼ ਵੀ ਨਹੀਂ ਰਹਿਣ ਨਹੀਂ ਦਿੱਤੀ। ਬਾਕੀ ਅਸੀਂ ਤਾਂ ਕੁਛ ਰਹਿਣ ਨਹੀਂ ਦਿੱਤਾ ਇਹਦਾ। ਤੁਹਾਡੇ ਕੋਲੇ ਬੈਠੀ ਆ, ਜੇ ਤੁਸੀਂ ਕੋਈ ਗੱਲਬਾਤ ਕਰਨੀ ਹੈ ਤਾਂ ਕਰ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ।
ਦੇਖ ਲੈ ਵੀਰੇ, ਭਾਬੋ ਤਾਂ ਬਥੇਰੀ ਸੋਹਣੀ ਹੈ ਮੇਰੀ। ਲਓ ਭਾਬੀ, ਤੁਸੀਂ ਇੱਧਰ ਬੈਠੋ।
ਬਹਿ ਜਾ ਭੈਣੇ, ਇਹਨੂੰ ਤਾਂ ਜਮੇ ਨਹੀਂ ਹੈਗਾ ਮਾੜਾ ਮੋਟਾ।
ਲੈ ਭਾਬੀ, ਲੈ ਭਾਬੀ, ਹੱਥ ਕਰੋ।
ਇਹ ਆ ਕੀ ਦਾ ਆ ਗਿਆ? ਹੈਲੋ।
ਕਿੱਥੇ ਆ ਤੂੰ?
ਉਹ ਕੀ ਹੋ ਗਿਆ? ਇਹ ਘਬਰੀ ਰਹਿੰਦੀ ਆ।
ਕੁਛ ਨਹੀਂ ਹੋਇਆ ਬਸ।
ਆ ਜਾ, ਉੱਥੇ ਹੀ ਬੈਠਾ।
ਚੱਲ ਮੈਂ ਆ ਗਈ।
ਜਦੋਂ ਦੇਖੋ ਤੇਰੇ ਕੋਲ ਆਹੀ ਕੰਮ ਹੁੰਦੇ ਆ, ਤੈਨੂੰ ਪਤਾ ਵੀ ਹੋਈ ਕੀ ਜਾਂਦਾ। ਕੱਲ ਰਿਸ਼ਤੇ ਵਾਲੇ ਆਏ ਸੀ, ਮੁੰਡਾ ਪਟਵਾਰੀ ਲੱਗਿਆ ਹੋਇਆ, ਦਸ ਕਿੱਲੇ ਆਉਂਦੇ ਨੇ। ਫੇਰ ਨਾ ਕਹੀਂ ਬਿਨਾਂ ਦੱਸੇ ਤੁਰ ਗਈ। ਤੂੰ ਬੈਠਾ ਨਹੀਂ ਇੱਥੇ ਨਸ਼ੇ ਕਰਦਾ।
ਉਹ ਜਿੰਨਾ ਟਾਈਮ ਮੈਂ ਬੈਠਾ ਨਾ, ਮੇਰੇ ਜਿਉਂਦੇ ਜਿਉਂ ਤੈਨੂੰ ਕੋਈ ਹੱਥ ਵੀ ਨਹੀਂ ਲਾ ਸਕਦਾ। ਰਿਸ਼ਤੇ ਦੀ ਤਾਂ ਬੜੀ ਦੂਰ ਦੀ ਗੱਲ ਆ। ਨਾਲੇ ਰਹੀ ਗੱਲ, ਕਹਿ ਦੀ ਉਹਨੂੰ ਜਿਹੜੇ ਪਟਵਾਰੀ ਦੀ ਗੱਲ ਕਰਦੀ ਆ ਵੀ ਮੇਰੇ ਵਾਲਾ ਤਾਂ ਬਹੁਤ ਭੈੜੀ ਚੀਜ਼ ਆ, ਸਮਝ ਗਈ ਨਾ? ਜਾ, ਆ ਗਈ ਇੱਥੇ ਚੱਕ ਕੇ ਮੂੰਹ, ਰਿਸ਼ਤੇ ਵਾਲੇ ਆਏ ਐ ਜੋਬ ਬੋਆ।
ਤੂੰ ਸਮਝਦਾ ਕਿਉਂ ਨਹੀਂ? ਹੁਣ ਆਪਣੇ ਕੋਲ ਥੋੜਾ ਟਾਈਮ ਰਹਿ ਗਿਆ। ਫੇਰ ਨਾ ਮੈਨੂੰ ਕਹੀਂ ਵੀ ਤੂੰ ਲੋਕਾਂ ਵਾਂਗੂ ਧੋਖੇਬਾਜ਼ ਨਿਕਲ ਗਈ। ਕਰ ਲੈ ਜੇ ਕੋਈ ਹੱਲ ਹੁੰਦਾ ਤਾਂ ਹੁਣ।
ਕੀ ਹੱਲ ਕਰਾਂ?
ਤੂੰ ਗੱਲ ਨੂੰ ਸਮਝ।
ਮੈਨੂੰ ਨਹੀਂ ਪਤਾ, ਮੈਂ ਤਾਂ ਭਜਾ ਕੇ ਲੈ ਜਾਣਾ, ਆਹੀ ਹੱਲ ਆ ਮੇਰੇ ਕੋਲੇ। ਮੈਥੋਂ ਨਹੀਂ ਰਿਸ਼ਤੇ ਰੁਸ਼ਤੇ ਵਾਲੇ ਭੇਜੇ ਜਾਂਦੇ। ਮੇਰਾ ਮਾਂ ਪਿਓ ਘਰੇ ਤੇਰੇ ਜਾ ਕੇ ਕਹੂਗਾ ਵੀ ਮੁੰਡਾ ਕੀ ਕਰਦਾ, ਨਸ਼ੇ ਕਰਦਾ, ਵਿਹਲਾ ਬੈਠਾ ਰਹਿੰਦਾ ਉੱਥੇ। ਮੈਂ ਤਾਂ ਭਜਾ ਕੇ ਲੈ ਜਾਣਾ। ਜੇ ਐਡਾ ਹੀ ਦਮ ਰੱਖਦੀ ਆ ਨਾ, ਤਾਂ ਚੱਲ ਮੇਰੇ ਨਾਲ ਅੱਜ ਹੀ।
ਜਿੱਦੇ ਦੀ ਰਿਸ਼ਤੇ ਜਿਹੀ ਦੀ ਗੱਲ ਕਰਕੇ ਗਈ ਆ, ਉਦੋਂ ਬਾਅਦ ਨਾ ਮਿਲਣ ਆਈ ਆ, ਨਾ ਫੋਨ ਕੀਤਾ। ਚੱਕ ਲੈ ਯਾਰ, ਮੈਨੂੰ ਪਤਾ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ।
ਕੀ ਹੋ ਗਿਆ ਕਮਲ, ਐ ਬੈਠੀ ਆ?
ਕੁਛ ਨਹੀਂ ਭਾਬੀ।
ਓਹੋ।
ਲੈ ਉਹੀ ਬਸ, ਲੈ ਦੱਸ, ਕਿਤੇ ਇਹ ਤਾਂ ਨਹੀਂ ਹੈਗਾ ਗਾ ਵੀ ਤੇਰਾ ਰਿਸ਼ਤਾ ਕਰੀ ਜਾਂਦੇ ਆ ਹੈਂ? ਲੈ ਕੰਮ ਲਗੇ, ਵਿਆਹ ਤਾਂ ਹੁਣ ਸਭ ਦਾ ਹੀ ਹੁੰਦਾ ਇੱਕ ਦਿਨ ਹਨਾ। ਹੁਣ ਮੈਂ ਵੀ ਤਾਂ ਆਈ ਆ, ਕੋਈ ਗੱਲ ਨਹੀਂ, ਆਪਣੇ ਆਪ ਉਹ ਹੋ ਜਾਂਦਾ ਹੈਗਾ, ਜੀ ਲੱਗ ਜਾਂਦਾ ਹੁੰਦਾ। ਐਵੇਂ ਨਾ ਫਿਕਰ ਕਰ, ਤੂੰ ਤਾਂ ਐ ਰੋਈ ਜਾਂਦੀ ਆ ਜਿਵੇਂ ਤੈਨੂੰ ਅਸੀਂ ਅੱਜ ਹੀ ਤੋਰੀ ਜਾਂਦੇ ਆ ਹੈਂ। ਲੈ ਦੱਸ, ਕੋਈ ਨਾ, ਹਜੇ ਕਿਹੜਾ ਪ- ਤਰੀਕ ਪੱਕੀ ਕੀਤੀ ਆ, ਹਜੇ ਤਾਂ ਦੇਖਣ ਆਉਣਗੇ, ਮਾੜੀ ਮੋਟੀ ਗੱਲਬਾਤ ਕਰਾਂਗੇ, ਹਜੇ ਕੀ ਪਤਾ ਆਪਾਂ ਨੂੰ ਪਸੰਦ ਆਊਗਾ ਕਿ ਨਹੀਂ।
ਕੀ ਗੱਲ ਹੋ ਗਈ ਐਂ ਜੇ ਚੁੱਪ ਚੁੱਪ ਬੈਠੀ ਐ? ਸਾਰੇ ਠੀਕ ਤਾਂ ਹੈਗੇ ਆ?
ਉਹ ਤਾਂ ਸਾਰੇ ਠੀਕ ਆ।
ਹਾਂ।
ਮੈਂ ਤਾਂ ਨਾ ਕਮਲ ਬਾਰੇ ਸੋਚੀ ਜਾਂਦੀ ਸੀ ਵੀ ਮੈਨੂੰ ਇਹ ਲੱਗਦਾ ਗਾ ਵੀ ਉਹ ਖੁਸ਼ ਨਹੀਂ ਹੈਗੀ ਗੀ।
ਖੁਸ਼ ਨਹੀਂ ਹੈਗੀ? ਕੀ ਹੋ ਗਿਆ ਇਹ ਜਿਹਾ?
ਵੀ ਹੁਣ ਇੰਨਾ ਕੁ ਤਾਂ ਮੈਂ ਵੀ ਸਮਝਦੀ ਹਾਂ ਗੱਲ ਨੂੰ ਵੀ ਆਪਾਂ ਕ- ਕਾਹਲੀ ਤਾਂ ਨਹੀਂ ਕਰ ਗਏ, ਉਹਦੇ ਨਾਲ ਆਪਾਂ ਰਾਏ ਵੀ ਨਹੀਂ ਕੀਤੀ ਵੀ ਹੁਣ ਉਹ ਵਿਆਹ ਕਰਾਉਣਾ ਚਾਹੁੰਦੀ ਆ ਜਾਂ ਹਜੇ ਉਹਨੇ ਹੋਰ ਨਾ ਪੜ੍ਹਾਈ ਕਰਨੀ ਹੋਵੇ।
ਉਹ ਲੈ, ਉਹ ਨਵਾਂ ਨਵਾਂ ਕੰਮ ਹੈ। ਹੁਣ ਜਦੋਂ ਤੂੰ ਆਈ ਸੀ, ਤੂੰ ਕਿਹੜਾ ਰੋਂਦੀ ਨਹੀਂ ਸੀ? ਕੋਈ ਗੱਲ ਨਹੀਂ, ਜਿਉਂ ਜਿਉਂ ਪਰਿਵਾਰ 'ਚ ਵਿਚਰੂਗੀ ਨਾ, ਇੱਕੋ ਜਿਹੀ ਹੋ ਜੂ, ਰਲ ਮਿਲ ਜਾਊਗੀ, ਕੋਈ ਚੱਕਰ ਵਾਲੀ ਗੱਲ ਨਹੀਂ।
ਉਹ ਤਾਂ ਗੱਲ ਥੋੜੀ ਸਹੀ ਹੈ ਜੀ, ਬਾਕੀ ਹਨਾ ਪੇਕਿਆਂ ਦਾ ਘਰ ਛੱਡਣਾ ਕਿਹੜਾ ਸੌਖਾ ਹੁੰਦਾ ਗਾ। ਫਿਰ ਵੀ ਮੈਂ ਕਹਿੰਦੀ ਸੀ ਜੇ ਤੁਸੀਂ ਇੱਕ ਵਾਰੀ ਗੱਲ ਕਰ ਲੈਂਦੇ।
ਮੈਨੂੰ ਨਹੀਂ ਪਤਾ, ਮੇਰੇ ਘਰੇ ਤਾਂ ਹੁਣੀ ਐ ਟਾਈਮ ਰਿਸ਼ਤਾ ਭੇਜ। ਮੇਰੇ ਘਰ ਦੇ ਤਾਂ ਗੱਲ ਕਰੀ ਬੈਠੇ ਨੇ ਰਿਸ਼ਤਿਆਂ ਵਾਲੇ ਨਾਲ। ਹੁਣ ਦੱਸ ਤੂੰ ਕੀ ਕਰਨਾ ਗਾ? ਹਮ, ਜਿਹੜੀ ਗੱਲ ਸੀ ਮੈਂ ਤੈਨੂੰ ਦੱਸਤੀ ਆ, ਹੁਣ ਅੱਗੇ ਤੇਰੀ ਮਰਜ਼ੀ ਆ, ਤੂੰ ਦੇਖ ਤੂੰ ਕੀ ਕਰਨਾ ਗਾ। ਹੋਰ ਵੇਟ ਨਹੀਂ ਕਰਨੀ ਮੇਰੇ ਘਰਦਿਆਂ ਦੀ।
ਤੇ ਦਾਮਾਂ ਤਾਂ ਸਾਲੇ ਫੈਰ ਮਾਰ ਕੇ ਦਿਖਾਉਣ ਫਿਰ, ਜੇ ਆਹੀ ਗੱਲ ਤਾਂ।
ਮੇਰੇ ਵੀਰੇ ਨੂੰ ਸਭ ਪਤਾ ਚੱਲ ਗਿਆ ਵਾ। ਥੋੜ੍ਹੇ ਦਿਨਾਂ ਨੂੰ ਮੇਰਾ ਵਿਆਹ ਗਾ। ਪਲੀਜ਼ ਅੱਜ ਤੋਂ ਬਾਅਦ ਮੈਨੂੰ ਕਦੇ ਫੋਨ ਨਾ ਲਾਈਂ।
ਆਹੀ ਪਿਆਰ ਸੀ ਤੇਰਾ? ਉਹ ਤਾਂ ਕਹਿੰਦੀ ਸੀ ਉਮਰਾਂ ਤੱਕ ਸਾਥ ਨਿਭਾਉਂਗੀ, ਹੁਣ ਛੇਤੀ ਛੱਡ ਕੇ ਵੀ ਤੁਰ ਗਈ।
ਆਹ ਕੀ ਕਰਨ ਲੱਗੇ ਹੋ ਤੁਸੀਂ? ਛੱਡੋ ਇਹਨੂੰ। ਉਹ ਤਾਂ ਨਿਆਣਾ ਗਾ, ਉਹ ਤਾਂ ਫਿਰ ਵੀ ਨਿਆਣਾ ਬੱਜੂ, ਉੱਤੋਂ ਦੀ ਪੀਤੀ ਹੋਈ ਆ ਹੈ। ਤੁਹਾਨੂੰ ਸਾਰੇ ਕਹਿਣਗੇ, ਨਾਲੇ ਤੁਹਾਨੂੰ ਇਹ ਪਤਾ ਗਾ ਵੀ ਵਿਆਹ ਗਾ ਕੁੜੀ ਦਾ ਹੈ, ਕੀ ਬਣੂਗਾ?
ਰੋਜ਼ ਇੱਥੇ ਗੇੜੇ ਮਾਰੂੰਗਾ।
ਕਮਲੇ ਵਾਲੀਆਂ ਗੱਲਾਂ ਨਾ ਕਰੋ। ਇਹ ਕੋਈ ਨਾ, ਆਪਣੇ ਆਪ ਤਰੀਕੇ ਨਾਲ ਟਿਕਾ ਦੋ, ਹੋਰ ਤਰੀਕੇ ਬਹੁਤ ਆ ਖੂਨ ਖਰਾਬੇ ਕਰਨ।
ਉਹ ਮੈਂ ਤਾਂ ਮੇਰੇ ਸਾਲੇ ਨੂੰ ਹੁਣ ਠੀਕ ਕਰ ਦਿੰਦਾ ਪੰਜ ਮਿੰਟਾਂ 'ਚ।
ਤੁਸੀਂ ਛੱਡੋ ਇਹਨੂੰ, ਛੱਡ ਦੋ ਇਹਨੂੰ, ਠੰਡੇ ਦਿਮਾਗ ਨਾਲ ਸੋਚੋ, ਕੀ ਇੱਜ਼ਤ ਰਹਿ ਜੂ ਆਪਣੀ।
ਹਾਂ।
ਸੋਚੋ, ਕਮਲੇ ਨਾ ਬਣੋ।
ਹੂੰ।
ਗੁੱਸੇ 'ਚ ਕੁਝ ਗਲਤ ਹੋ ਜਾਂਦਾ ਹੁੰਦਾ।
ਤੇਰੀ ਗੱਲ ਸਹੀ ਆ, ਇਹ ਤਾਂ ਮੇਰੇ ਸਾਲੇ ਨੂੰ ਮੈਂ ਬਾਅਦ ਚ ਦੇਖੂ। ਚੱਲ।
ਇਹਦਾ ਹੱਲ ਤਾਂ ਕਰਨਾ ਹੀ ਪਊਗਾ। ਹਾਏ ਓ ਮੇਰੇ ਰੱਬਾ, ਸ਼ੁਕਰ ਆ ਅੱਜ ਤਾਂ ਮੈਂ ਬਚਾ ਲਿਆ। ਹੁਣ ਮੈਂ ਕੀ ਕਰਾਂ? ਮੈਂ ਕਮਲ ਨਾਲ ਗੱਲ ਕਰਕੇ ਦੇਖਦੀ ਆ ਵੀ ਤੂੰ ਸਮਝਾ ਉਹਨੂੰ, ਜੇ ਇਹਨਾਂ ਨੇ ਕੋਈ ਗੱਲਬਾਤ ਕਰਤੀ ਸਾਰੇ ਪੱਟੇ ਜਾਵਾਂਗੇ।
ਨਾ ਮੇਰੀ ਗੱਲ ਸੁਣ, ਹੁਣ ਇੱਥੇ ਬੈਠੀ ਆ ਹੈ ਤੂੰ ਬਾਹਰ ਚ ਜਲੂਸ ਕੱਢੀ ਜਾਂਦਾ ਗਾ, ਕੋਈ ਕਸਰ ਰਹਿ ਗਈ ਸੀ ਪਹਿਲਾਂ?
ਨਹੀਂ ਭਾਬੀ, ਮੈਨੂੰ ਨਹੀਂ ਪਤਾ ਸੀ ਵੀ ਉਹ ਇੱਦਾਂ।
ਹਾਂ ਹਾਂ, ਤੈਨੂੰ ਕਾਹਨੂੰ ਪਤਾ ਸੀ? ਸਾਨੂੰ ਨਹੀਂ ਸੀ ਕੁਛ ਪਤਾ, ਤੈਨੂੰ ਸਾਰਾ ਪਤਾ ਸੀ। ਜੇ ਪਹਿਲਾਂ ਕੋਈ ਗੱਲਬਾਤ ਦੱਸ ਦਿੰਦੀ, ਆਹ ਦਿਨ ਤਾਂ ਨਾ ਦੇਖਣੇ ਪੈਂਦੇ। ਤੈਨੂੰ ਇਹ ਨਹੀਂ ਪਤਾ ਵੀ ਵਿਆਹ ਧਰਿਆ ਪਿਆ ਗਾ ਹੈ, ਸਾਡੀ ਕੀ ਇੱਜ਼ਤ ਰਹਿ ਜੂ ਪਿੰਡ 'ਚ? ਅੱਜ ਤੈਨੂੰ ਪਤਾ ਤੇਰੇ ਵੀਰੇ ਨੇ ਕੀ ਕਰਨਾ ਸੀ? ਜੇ ਕੋਈ ਗੱਲਬਾਤ ਹੋ ਗਈ ਕੌਣ ਜ਼ਿੰਮੇਵਾਰ ਆ? ਤੈਨੂੰ ਤਾਂ ਜਮੀ ਹੈ ਨਹੀਂਗੀ, ਜਮੀ ਸ਼ਰਮ ਲਾਤੀ। ਬੰਦਿਆਂ ਵਾਂਗੂ ਉਹਨਾਂ ਨੂੰ ਸਮਝਾ ਲਾ, ਠੀਕ ਆ? ਨਹੀਂ ਫਿਰ ਦੇਖ ਲਈ ਕੀ ਬਣੂਗਾ। ਜਮੀ ਸ਼ਰਮ ਹਜਾ ਚੱਕੀ ਪਈ ਆ।
ਹੁਣ ਮੈਨੂੰ ਫੋਨ ਲਾਉਣ ਦਾ ਤੇਰਾ ਕੋਈ ਫਾਇਦਾ ਨਹੀਂ ਆ ਤੇ ਨਾ ਹੀ ਸਾਡੇ ਘਰਾਂ ਮੂਹਰੇ ਫਾਲਤੂ ਗੇੜੇ ਮਾਰ। ਤੈਨੂੰ ਮੈਂ ਉਦੋਂ ਬਹੁਤ ਸਮਝਾਇਆ ਸੀ ਕਿ ਤੂੰ ਸਾਡੇ ਘਰੇ ਗੱਲ ਕਰ ਲੈ, ਤੈਨੂੰ ਮੇਰੇ ਵੀਰੇ ਦੇ ਸੁਭਾਅ ਦਾ ਨਹੀਂ ਪਤਾ ਗਾ, ਤੂੰ ਕਿਉਂ ਨਹੀਂ ਸਮਝਦਾ?
ਅੱਛਾ, ਹੁਣ ਤੈਨੂੰ ਬਾਹਲੀ ਇੱਜ਼ਤ ਪਿਆਰੀ ਹੋ ਗਈ। ਓਏ ਉਦੋਂ ਇੱਜ਼ਤ ਦਾ ਖਿਆਲ ਨਹੀਂ ਸੀ ਜਦੋਂ ਮੇਰੇ ਨਾਲ ਗੇੜੇ ਮਾਰਦੀ ਸੀ। ਮੈਨੂੰ ਨਹੀਂ ਪਤਾ, ਆਪਦੇ ਘਰਦਿਆਂ ਨੂੰ ਕਹਿ ਦੇ ਜਾਂ ਤਾਂ ਮੇਰੇ ਨਾਲ ਤੋਰ ਦੇਣ ਤੇ ਨਹੀਂ ਮੈਂ ਤਾਂ ਤੀਜੇ ਦਿਨ ਗੇੜਾ ਹੀ ਰੱਖੂੰਗਾ।
ਅੱਜ ਤੋਂ ਬਾਅਦ ਤੂੰ ਮੈਨੂੰ ਕਦੇ ਫੋਨ ਨਹੀਂ ਲਾਏਂਗਾ ਤੇ ਨਾ ਹੀ ਤੂੰ ਕਦੇ ਸਾਡੇ ਘਰ ਮੂਹਰੇ ਗੇੜੇ ਮਾਰੇਂਗਾ। ਹੁਣ ਆਪਣਾ ਸਭ ਕੁਝ ਖਤਮ ਆ ਤੇ ਸਭ ਖਤਮ ਹੈ, ਇਹ ਗੱਲ ਨੂੰ ਧਿਆਨ 'ਚ ਰੱਖ। ਜੇ ਮੈਨੂੰ ਧੋਖਾ ਦਿੱਤਾ ਨਾ ਤਾਂ ਮੈਂ ਮਰ ਹੀ ਜਾਣਾ।
ਤਾਂ ਮੇਰੇ ਸਾਹਾਂ 'ਚ ਵੱਸਦੀ ਆਂ, ਧੋਖਾ ਦੇਣਾ ਤਾਂ ਬਾਹਲੀ ਦੂਰ ਦੀ ਗੱਲ ਆ ਮੇਰੀ ਜਾਨ।
ਘੋਲ ਹੋਈ ਪਈ ਕਿੱਦੇ ਦੀ।
ਲੈ, ਆ ਕਮਲ ਨੇ ਬਾਹਰ ਕਾਹਤੋਂ ਲਾ ਲਿਆ? ਕੀ ਗੱਲ? ਹਾਏ ਹਾਏ, ਕਿਤੇ ਹੋਰ ਤਾਂ ਨਹੀਂ ਕੁਛ ਕਰਦੀ ਗੀ? ਹਾਏ ਹਾਏ, ਕਮਲ, ਓਏ ਬਾਹਰ ਖੋਲ। ਕਮਲ, ਹਾਏ ਹਾਏ, ਕਮਲ, ਬੋਲਦੇ ਨਹੀਂ, ਛੇਤੀ ਆ ਜਾਓ। ਹਾਏ ਹਾਏ ਹਾਏ।